ਬਾਈ, ਕੀ ਨਾਮ ਤੁਹਾਡਾ ਜੀ? ਜਿਹੜਾ dharna ਲਾਇਆ, ਕੀ ਕਹਿਣਾ ਚਾਹੋਗੇ?
ਮੈਂ ਜੀ ਕਾਕਾ ਸਿੰਘ ਖੁੰਡੇ ਹਲਾਲ, ਪੰਜਾਬ ਖੇਤ ਮਜ਼ਦੂਰ ਯੂਨੀਅਨ ਦਾ ਬਲਾਕ ਪ੍ਰਧਾਨ ਹਾਂ। ਮਸਲਾ ਇਹ ਹੈ ਜੀ, ਪਿੰਡ ਭਾਗਸਰ ਦੇ ਵਿੱਚ ਮਜ਼ਦੂਰਾਂ ਨੂੰ ਨਰੇਗਾ ਦੇ ਕੰਮ ਤੋਂ ਕਾਫੀ ਖੱਜਲ ਖਵਾਰੀ ਕੀਤੀ ਜਾ ਰਹੀ ਸੀ, ਕੰਮ ਨਹੀਂ ਦਿੱਤਾ ਜਾ ਰਿਹਾ ਸੀ, ਜਿਹਦਾ ਕਾਰਨ ਕਰਕੇ ਕੱਲ੍ਹ ਵੀ ਸਾਡੇ ਬੰਦੇ ਇੱਥੇ ਦਫ਼ਤਰ ਹੋ ਕੇ ਗਏ। ਜਣੇ ਇੱਥੋਂ ਦਾ apo ਦਾ, ਇੱਥੋਂ ਦੇ ਪ੍ਰਸ਼ਾਸਨ ਦਾ ਸਾਡੇ ਆਗੂਆਂ ਦੇ ਨਾਲ ਰੁੱਖਾ ਵਿਹਾਰ ਸੀਗਾ, ਜਿਹਦੇ ਕੰਮ ਦੇਣ ਤੋਂ ਇਨਕਾਰੀ ਵਾਲਾ ਮਸਲਾ ਸੀ। ਮਜਬੂਰੀ ਬਸ ਸਾਨੂੰ ਅੱਜ ਇਹ ਇੱਥੇ ਆਉਣਾ ਪੈ ਗਿਆ, ਜਿਹਦੇ ਕਾਰਨ ਕਰਕੇ ਅੱਜ ਜੇ ਇੱਥੇ ਦਰੀ ਵਿਛਾ ਕੇ ਬੈਠੇ ਆ, ਇੱਥੇ ਆਏ ਆ, ਤਾਂ ਅੱਜ ਉਹਨਾਂ ਨੇ ਪਰਸੋਂ ਦਾ ਟਾਈਮ ਦਿੱਤਾ ਵੀ ਪਰਸੋਂ ਵੀ ਭਾਈ ਤੁਹਾਡਾ ਕੰਮ ਚਲਾਵਾਂਗੇ। ਤੇ ਪਰਸੋਂ ਵੀ ਅਸੀਂ ਜੇਕਰ ਇਹ ਸਾਡੇ ਬੰਦੇ ਕੰਮ ਤੇ ਜਾਣਗੇ, ਇਹਨਾਂ ਦਾ ਕੋਈ ਕੋਈ ਵੀ ਡਿੱਕਾ ਪੈਂਦਾ, ਅਸੀਂ ਉੱਥੇ ਬੈਠੇ ਆਪਦੀ ਮਜ਼ਦੂਰ ਹਾਜ਼ਰੀ ਲਵਾਉਣਗੇ। ਕੰਮ ਅਸੀਂ ਹੁਣ ਇਹਨਾਂ ਨੇ ਅੱਜ ਪਰਸੋਂ ਦੀ ਹਾਂ ਕੀਤੀ ਹੈ, ਜਿਹੜੇ ਪਰਸੋਂ ਸਾਡੇ ਬੰਦੇ ਆਪਦੇ ਕੰਮ ਤੇ ਜਾਣਗੇ। ਜੇ ਕੋਈ ਕੰਮ ਦੀ ਹਾਜ਼ਰੀ ਨਹੀਂ ਲੱਗਦੀ ਤਾਂ ਇੱਥੋਂ ਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ, ਇੱਥੋਂ ਦਾ apo ਹੋਊਗਾ, ਇੱਥੋਂ ਦਾ bdpo ਹੋਊਗਾ, ਕਿਉਂਕਿ ਮਜ਼ਦੂਰਾਂ ਨਾਲ ਬਹੁਤ ਚਿਰ ਹੋ ਗਿਆ ਵਾਅਦੇ ਕਰ ਕਰਕੇ ਮੁੱਕਰੀ ਜਾਂਦੇ, ਕਿਉਂਕਿ ਇਹ ਉਹੀ ਸਰਕਾਰ ਨੇ ਜਿਹੜੀ ਮਜ਼ਦੂਰਾਂ ਨਾਲ ਰਾਜ ਭਾਗ ਤੇ ਬੈਠਣ ਵਾਸਤੇ ਬਹੁਤ ਲੰਮੇ ਚੌੜੇ ਵਾਅਦੇ ਕਰਕੇ ਆਈ ਸੀ ਕਿ ਸਾਡੀ ਸਰਕਾਰ ਤਾਂ ਉਹ ਮਜ਼ਦੂਰਾਂ ਦੀ ਗਰੀਬੀ, ਮਜ਼ਦੂਰਾਂ ਦਾ ਬਦਲਾਅ, ਮਜ਼ਦੂਰਾਂ ਦੀ ਤਬਦੀਲੀ, ਮਜ਼ਦੂਰਾਂ ਦੇ ਘਰਾਂ ਦਾ ਵਿਕਾਸ ਕਰ ਦੂ। ਪਰ ਉਹ ਸਰਕਾਰ ਲਗਭਗ ਢਾਈ ਸਾਲ ਹੋ ਗਏ, ਜਿਹੜੀ ਸਰਕਾਰ ਹਜੇ ਤੱਕ ਕਿਸੇ ਨੇ majdoor ਸ਼ਬਦ ਨਹੀਂ ਕਿਹਾ, ਉਹ ਤੋਂ ਅੱਗੋਂ ਮੰਗਾਂ ਦੀ ਆਸ ਕੀ ਕਰ ਸਕਦੇ ਕਿ ਉਹ ਮੰਗਾਂ ਸਾਨੂੰ ਦੇ ਦਊਗੀ? ਜਿਹਦੇ ਚੋਂ ਭਗਵੰਤ ਮਾਨ, ਉਹੀ ਭਗਵੰਤ ਮਾਨ ਨੇ ਜਿਹੜਾ ਅੱਠ ਵਾਰੀ ਸਾਨੂੰ ਮੀਟਿੰਗਾਂ ਦੇ ਕੇ ਮੁੱਕਰ ਗਿਆ। ਇੱਥੋਂ ਜਥੇਬੰਦੀਆਂ ਨੂੰ ਉਹ ਗਿੱਦੜ ਚਿੱਠੀ ਦੇ ਦਿੰਦੇ ਵੀ ਭਾਈ ਫਲਾਨੀ ਤਰੀਕ ਨੂੰ ਤੁਹਾਡੇ ਨਾਲ ਮੁੱਖ ਮੰਤਰੀ ਮੀਟਿੰਗ ਕਰੂਗਾ, ਪਰ ਉਹ ਭਗਵੰਤ ਮਾਨ ਉਸ ਦਿਨ ਚੰਡੀਗੜ੍ਹ ਦੇ ਵਿੱਚ ਸਾਨੂੰ ਭਾਲਿਆ ਨਹੀਂ ਸੀ ਆਉਂਦਾ। ਉਹ ਮੁੱਖ ਮੰਤਰੀ ਜਿਹੜਾ ਕਿਤੇ ਨਾ ਕਿਤੇ ਐ ਗੀਤ ਗਾਉਂਦਾ ਹੁੰਦਾ ਸੀ ਵੇ ਮਗਦਾ ਜੀ ਵੇ ਸੂਰਜਾ ਕੰਮੀਆਂ ਦੇ ਵਿਹੜੇ, ਅੱਜ ਉਹ ਕੰਮੀਆਂ ਦੇ ਨਾਲ ਬਹਿਣ ਤੋਂ ਨਫ਼ਰਤ ਕਰਦਾ, ਉਹਨੂੰ ਨਾਲ ਕੰਮੀਆਂ ਦੇ ਖੜਨ ਦੀ ਨਫ਼ਰਤ ਆਉਂਦੀ ਆ। ਇਸ ਕਰਕੇ ਸਾਨੂੰ ਮੰਗਾਂ ਦੇਣੀਆਂ ਬਹੁਤ ਦੂਰ ਦੀ ਗੱਲ ਆ, ਸਾਡੇ ਨਾਲ ਤਾਂ ਉਹ ਬਹਿਣ ਨੂੰ ਤਿਆਰ ਨਹੀਂ, ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ। ਮੰਗਾਂ ਅਸੀਂ ਮੰਗਦੇ ਕੀ ਆ? ਜਿਹੜੇ ਉਹਨਾਂ ਨੇ ਜੋ ਕਿਹਾ ਉਹੀ ਕਹਿ ਰਹੇ ਆ ਕਿ ਔਰਤਾਂ ਨੂੰ ਉਹਨਾਂ ਨੇ ਹਜ਼ਾਰ ਹਜ਼ਾਰ ਕਿਹਾ ਸੀ, ਉਹ ਢਾਈ ਸਾਲ ਹੋ ਗਏ ਜੇ ਦੁੱਕੀ ਨਹੀਂ ਖਾਤੇ 'ਚ ਪਾਈ। ਪੱਚੀ ਸੌ ਪਿਲਸਣ ਕਿਹਾ ਸੀ, ਕਿਸੇ ਦੀ ਹਜੇ ਤੱਕ ਦੁੱਕੀ ਨਹੀਂ ਪਿਲਸਣ ਵਧਾਈ। ਮਜ਼ਦੂਰਾਂ ਨੂੰ ਕਹਿੰਦਾ ਸੀ ਕਿ ਤੁਹਾਡੇ ਘਰਾਂ ਦੀਆਂ ਬੈਠਣ ਸਾਰ ਸਾਡੀ ਸਰਕਾਰ ਬਣਨ ਸਾਰ ਤੁਹਾਨੂੰ ਰਜਿਸਟਰੀਆਂ ਕਰਾ ਕੇ ਤੁਹਾਨੂੰ ਮਾਲਕੀ ਦੇ ਦਾਂਗੇ ਤੇ ਤੁਸੀਂ ਘਰਾਂ ਦੇ ਮਾਲਕ ਬਣ ਜਾਓਗੇ। ਮਾਂ ਦੇ ਪੁੱਤ ਨੇ ਕਿਸੇ ਹਜੇ ਤੱਕ ਕਿਸੇ ਜ਼ਿਲ੍ਹੇ 'ਚ ਲਾਗੂ ਨਹੀਂ ਕੀਤਾ। ਨਸ਼ਿਆਂ ਦੀ ਗੱਲ ਕਰਦੇ ਸੀ ਕਿ ਨਸ਼ੇ ਖਤਮ ਕਰਾਂਗੇ, ਰੋਜ਼ਾਨਾ ਦੋ ਦੋ ਧੀਆਂ ਪੁੱਤ ਸਾਡੇ ਮਰੀ ਜਾਂਦੇ ਆ, ਪਰ ਇਹ ਮਾਂ ਦੇ ਪੁੱਤਾਂ ਦੇ ਰਾਜ ਭਾਗ ਆਉਣ ਦੇ ਨਾਲ ਨਸ਼ਾ ਵਧਿਆ ਹੋਇਆ, ਘਟਿਆ ਨਹੀਂ, ਕਿਉਂਕਿ ਨਸ਼ੇ ਦੇ ਵਿੱਚ ਵੱਡੀਆਂ ਦਲਾਲੀਆਂ ਹੋ ਰਹੀਆਂ, ਵੱਡੇ ਇਹਨਾਂ ਨੂੰ ਧਨ ਬਣ ਰਹੇ ਆ, ਜਿਹਦਾ ਕਰਕੇ ਨਸ਼ੇ ਨੂੰ ਠੱਲ ਨਹੀਂ ਪਾ ਰਹੇ। ਮਜ਼ਦੂਰਾਂ ਦੇ ਕਮਰਿਆਂ ਦੀ ਕੀ ਹਾਲਤ ਆ, ਮਜ਼ਦੂਰ ਕਮਰੇ ਡਿੱਗ ਡਿੱਗ ਕੇ ਥੱਲੇ ਮਰੀ ਜਾਂਦੇ ਆ। ਮਜ਼ਦੂਰਾਂ ਦੇ ਰੁਜ਼ਗਾਰ ਦੀ ਕੋਈ ਗੱਲ ਨਹੀਂ, ਮਜ਼ਦੂਰਾਂ ਦੇ ਹੋਰ ਮਸਲਿਆਂ ਦੀ ਕੋਈ ਗੱਲ ਨਹੀਂ, ਜਾਣੀ ਅੱਜ ਇਹ ਸਰਕਾਰ ਕੁੱਲ ਮਜ਼ਦੂਰਾਂ ਨਾਲ ਵਾਅਦੇ ਕਰਕੇ ਭੱਜੀ ਹੋਈ ਆ, ਉਹਨਾਂ ਨੂੰ ਲਾਗੂ ਨਹੀਂ ਕਰ ਰਹੀ। ਸੋ ਇਹਦੇ ਵਾਸਤੇ ਅਸੀਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜੋ ਦੋ ਤਰੀਕ ਨੂੰ ਇਹ ਇਜਲਾਸ ਚਲਾ ਰਿਹਾ, ਅਸੀਂ ਇੱਕ ਤਰੀਕ ਤੋਂ ਉਹਨਾਂ ਦੇ ਚੰਡੀਗੜ੍ਹ ਦੇ ਦਫ਼ਤਰ ਦੇ ਉੱਥੇ ਸੱਥਰ ਵਿਛਾ ਕੇ ਬੈਠਾਂਗੇ। ਇਹ ਜਿਹੜੀਆਂ ਮੰਗਾਂ ਨੇ, ਕੀਤੇ ਹੋਏ ਵਾਅਦੇ ਨੇ, ਖਾਸ ਕਰਕੇ ਖੇਤੀ ਨੀਤੀ ਹੈ ਜਿਹੜੀ, ਖੇਤੀ ਨੀਤੀ ਲਾਗੂ ਕਰਾਉਣ ਵਾਸਤੇ, ਜ਼ਮੀਨ ਦੀ ਕਾਹਣੀ ਵੰਡ ਨੂੰ ਦੁਬਾਰੇ ਵੰਡ ਕਰਾਉਣ ਵਾਸਤੇ ਲੜਾਂਗੇ। ਤੁਹਾਡਾ ਧੰਨਵਾਦ ਸਾਰਿਆਂ ਨੂੰ।
ਕੋਲੇ ਕੀ ਮਾਮਲਾ ਸੀ ਔਰ ਕੀ ਲੱਗਿਆ?
ਬਸ ਲੇਬਰ ਦਾ ਇਹ ਕੰਮ ਦੀ ਡਿਮਾਂਡ ਕਰ ਰਹੇ, ਇਹਨਾਂ ਨੂੰ ਕਹਿਤਾ ਕੰਮ ਬਸ ਇਹਨਾਂ ਦਾ ਚਲਾ ਦੇਣੇ, ਕੋਈ ਚੱਕਰ ਨਹੀਂ।
ਅਹ ਇੱਕ ਕਹਿੰਦੇ ਵੀ ਰੈਗੂਲਰ ਕੰਮ ਨਹੀਂ ਦਿੰਦੇ ਸਾਨੂੰ।
ਨਹੀਂ, ਰੈਗੂਲਰ ਹੀ ਚੱਲ ਰਿਹਾ ਜੀ ਸਾਰੇ ਪਿੰਡਾਂ 'ਚ ਮੋਸਟਲੀ। ਜੇ ਕੋਈ ਕਿਸੇ ਪਿੰਡ 'ਚ ਕੋਈ ਦਿੱਕਤ ਹੋ ਸਕਦੀ ਹੈ, ਵੈਸੇ ਤਾਂ ਕਿਤੇ ਹੈ ਨਹੀਂ ਦਿੱਕਤ।
ਸ਼ੁਰੂ ਕਬ ਤੋਂ ਕਦੋਂ ਤੋਂ ਕੰਮ ਮਿਲਿਆ ਤਾਂ?
ਇਹ ਕੱਲ੍ਹ ਦਾ ਕਹਿ ਕੇ ਗਿਆ, ਕੱਲ੍ਹ ਪਰਸੋਂ ਤੱਕ ਇਹਨਾਂ ਦਾ ਕੰਮ ਚੱਲ।
ਇੱਕ ਸਰ, ਐਪ ਦੀ ਹਾਜ਼ਰੀ ਨੂੰ ਲੈ ਕੇ ਬੜੀ ਇਹਨਾਂ ਸਮੱਸਿਆ ਆ ਰਹੀ ਹੈ ਕਿ ਕਹਿੰਦੇ ਅਸੀਂ ਮਤਲਬ ਕਿ ਜਿੱਥੇ ਸਾਨੂੰ ਅਹ, ਜਿਹੜਾ ਲੋਕੇਸ਼ਨ ਦਿੱਤੀ ਜਾਂਦੀ ਹੈ, ਉਸ ਤੋਂ ਦੋ ਤਿੰਨ ਕਿਲੋਮੀਟਰ ਦਾ ਕੰਮ ਕਰਦੇ ਹਾਂ, ਪਰ ਸਾਨੂੰ ਵਾਪਸ ਆਉਣ ਜਾਣ 'ਚ ਸਾਡਾ ਟਾਈਮ ਜਿਹੜਾ ਖਰਾਬ ਹੋ
ਨਹੀਂ, ਉਹ ਜੀਓ ਟੈਗਿੰਗ ਹੈ ਜੀ, ਉਹ ਲੋਕੇਸ਼ਨ ਉਹ ਜਿੱਥੇ ਐਪ ਚੱਲਦੀ ਹੈ, ਉਹ ਜੀਓ ਟੈਗਿੰਗ ਨਾਲ ਚੱਲਦੀ ਹੈ, ਤਾਂ ਕਰਕੇ ਥੋੜ੍ਹੀ ਮੋਟੀ ਦਿੱਕਤ ਆ ਜਾਂਦੀ ਹੈ। ਵੈਸੇ ਇਹ ਕੰਮ ਜ- ਹੁਣ ਸਾਰੀ ਐ ਜਿਹੜੀ ਆਪਣੀ ਹੈਗੀ ਅਟੈਂਡੈਂਸ ਸਾਰੀ ਔਨਲਾਈਨ ਲੱਗਦੀ ਹੈ, ਮੈਨੂਅਲ ਕੋਈ ਨਹੀਂ ਅਟੈਂਡੈਂਸ ਲੱਗਦੀ, ਸਾਰੀ ਔਨਲਾਈਨ ਅਟੈਂਡੈਂਸ ਲੱਗਦੀ ਹੈ। ਜਿੱਥੇ ਉਹ ਲੋਕੇਸ਼ਨ ਹੁੰਦੀ ਹੈ ਜੀਓ ਟੈਗਿੰਗ, ਤਾਂ ਕਰਕੇ ਉੱਥੇ ਲੋਕੇਸ਼ਨ 'ਤੇ ਅਟੈਂਡੈਂਸ ਲੱਗਦੀ ਹੈ।
ਉਹਨਾਂ ਨੇ ਆਉਣ ਜਾਣ 'ਚ ਨਾ ਸਾਨੂੰ ਜਿਸ ਤਰ੍ਹਾਂ ਦੇ
ਉਹ ਜਿੱਥੇ ਨਾ ਨਾ ਜਿੱਥੇ ਕੰਮ ਚੱਲਦਾ, ਉੱਥੇ ਜੀਓ ਟੈਗਿੰਗ ਹੁੰਦੀ ਹੈ, ਉੱਥੇ ਹੀ ਕੰਮ ਚੱਲਦਾ।
ਇਹ ਕਹਿੰਦੇ ਦੋ ਅਹ, ਡੇਢ ਕਈ ਡੇਢ ਦੋ ਕਿਲੋਮੀਟਰ ਦੂਰ ਹੋ ਜਾਂਦਾ ਤੇ ਬਾਅਦ ਚੋਂ ਟਾਈਮ ਖਰਾਬ ਹੋ ਜਾਂਦਾ ਤੇ ਦਿਹਾੜੀ ਘੱਟ ਪੈਂਦੀ ਹੈ।
ਨਹੀਂ ਨਹੀਂ, ਉਹ ਤਾਂ ਨਹੀਂ ਨਹੀਂ, ਕੰਮ ਜਿ- ਜਿੱਥੇ ਕੰਮ ਦੀ ਆਪਾਂ ਜੀਓ ਟੈਗਿੰਗ ਕਰਦੇ ਹਾਂ ਨਾ, ਜਿਹੜੇ ਕੰਮ ਦੀ, ਕਿਸੇ ਵੀ ਕੰਮ ਦਾ, ਜਿੱਥੋਂ ਦਾ ਕੰਮ ਆ, ਉੱਥੇ ਉੱਥੇ ਉੱਥੋਂ ਦੀ ਲੋਕੇਸ਼ਨ ਚੱਲਦੀ ਹੈ, ਉੱਥੋਂ ਦਾ ਕੰਮ।
ਜਿੱਥੋਂ ਦਾ ਕੰਮ ਮਿਲਦਾ, ਉੱਥੋਂ ਦਾ ਲੋਕੇਸ਼ਨ ਆਉਣ।
ਹਾਂਜੀ।
Delhi crime national news, ਨਜ਼ਰ ਸਭ ਪਰ।